ਬੜੀ ਸੋਹਣੀ ਵਾਰਤਾ ਕਿਸੇ ਵਿਦਵਾਨ ਨੇ ਦਰਜ ਕੀਤੀ। ਉਹ ਕਹਿੰਦੇ, ਕੋਈ ਮਨੁੱਖ ਇੱਕ ਧਰਮਸ਼ਾਲਾ ਦੇ ਵਿੱਚ ਰਾਤ ਰਹਿਣ ਵਾਸਤੇ, ਰਾਤ ਦੇ ਬਸੇਰੇ ਵਾਸਤੇ ਦਾਖਲ ਹੁੰਦਾ ਹੈ। ਕਹਾਣੀ ਹੈ, ਸਮਝ ਆ ਜਾਏ ਤੇ ਥੋੜਾ ਜਿਹਾ ਇਹਦੇ ਤੋਂ ਕੁਝ ਨਾ ਕੁਝ ਸਿੱਖਣ ਦਾ ਯਤਨ ਕਰ ਲੈਣਾ। ਕੋਈ ਮਨੁੱਖ ਕਿਸੇ ਧਰਮਸ਼ਾਲਾ ਦੇ ਵਿੱਚ ਰੈਣ ਬਸਰ ਕਰਨ ਵਾਸਤੇ, ਰਾਤ ਦੇ ਬਸੇਰੇ ਵਾਸਤੇ ਦਾਖਲ ਹੁੰਦਾ। ਧਰਮਸ਼ਾਲਾ ਦਾ ਜਿਹੜਾ ਮਾਲਕ ਹੈ, ਉਸ ਧਰਮਸ਼ਾਲਾ ਦੇ ਮਾਲਕ ਨੂੰ ਉਹ ਪੁੱਛਦਾ ਵੀ ਮੈਨੂੰ ਰਾਤ ਰਹਿਣ ਲਈ ਜਗ੍ਹਾ ਮਿਲੇਗੀ? ਉਹ ਕਹਿੰਦਾ, ਕਿਉਂ ਨਹੀਂ, why not, ਜਿਹੋ ਜਿਹੀ ਜਗ੍ਹਾ ਤੁਸੀਂ ਚਾਹੀਦੀ ਹੈ ਤੁਹਾਨੂੰ ਦੇ ਦਿਆਂਗੇ। ਠੀਕ ਹੈ। ਉਸਨੇ ਆਪਣੀ ਰਿਕੁਆਇਰਮੈਂਟ ਦੇ ਮੁਤਾਬਕ, ਆਪਣੀ ਲੋੜ ਦੇ ਮੁਤਾਬਕ ਕਮਰੇ ਦਾ ਜ਼ਿਕਰ ਕੀਤਾ, ਮੈਨੂੰ ਇੰਨੀ ਕੁ ਜਗ੍ਹਾ ਚਾਹੀਦੀ ਹੈ, ਇੰਨਾ ਕੁ ਮੇਰੇ ਕੋਲੇ ਸਮਾਨ ਹੈ, ਸਵੇਰ ਦੇ ਵਕਤ ਮੈਂ ਆਪਣੇ ਸਫ਼ਰ ਤੇ ਚਲਾ ਜਾਵਾਂਗਾ, ਇਹ ਰਾਤ ਮੈਨੂੰ ਇੱਥੇ ਰਹਿਣ ਵਾਸਤੇ ਦਿੱਤੀ ਜਾਏ। ਉਹ ਓਨਰ ਨੇ, ਉਸ ਧਰਮਸ਼ਾਲਾ ਦੇ ਮਾਲਕ ਨੇ, ਜਿਹੜਾ ਉਸ ਧਰਮਸ਼ਾਲਾ ਨੂੰ ਚਲਾ ਰਿਹਾ ਸੀ, ਉਹਨੇ ਉਹਦੀ ਰਿਕੁਆਇਰਮੈਂਟ ਮੁਤਾਬਕ, ਉਹਦੀ ਲੋੜ ਮੁਤਾਬਕ ਉਹਨੂੰ ਕਮਰਾ ਦੇ ਦਿੱਤਾ। ਰਾਤ ਦਾ ਵਕਤ, ਅਜੇ ਤੱਕ ਲੋਕ ਥੋੜਾ ਬਹੁਤਾ ਟਹਿਲ ਰਹੇ ਨੇ ਤੇ ਉਸਨੇ ਕਿਸੇ ਦੇ ਚੀਖਣ ਦੀ ਆਵਾਜ਼ ਸੁਣੀ। ਉੱਚੀ ਉੱਚੀ ਕੋਈ ਬੱਚੇ ਵਾਂਗੂ ਚੀਖ ਰਿਹਾ ਹੈ, ਮੈਨੂੰ ਆਜ਼ਾਦ ਕਰਾਓ, ਮੈਨੂੰ ਮੁਕਤ ਕਰਵਾਓ, ਮੈਨੂੰ ਛਡਾਓ, ਮੈਨੂੰ ਛਡਾਓ। ਕਹਿਣ ਲੱਗੇ ਵੀ ਉਹ ਬੰਦਾ ਹੈਰਾਨ ਹੋਇਆ, ਉਹ ਘਬਰਾ ਵੀ ਗਿਆ ਵੀ ਜਿਹੜੀ ਧਰਮਸ਼ਾਲਾ ਦੇ ਵਿੱਚ ਆਪਾਂ ਰਹਿ ਰਹੇ ਹਾਂ, ਰਾਤ ਕੱਟ ਰਹੇ ਹਾਂ, ਕਿਤੇ ਇਹ ਨਾ ਹੋਵੇ ਇੱਥੇ ਕੋਈ ਮਿਸਹੈਪਨਿੰਗ, ਕੋਈ ਸਮੱਸਿਆ ਹੋਵੇ, ਰਾਤ ਦੇ ਵਕਤ ਕੋਈ ਕੁਰਲਾ ਰਿਹਾ ਹੈ, ਕੋਈ ਚੀਕ ਰਿਹਾ ਹੈ, ਮੈਨੂੰ ਛਡਾਓ, ਮੈਨੂੰ ਆਜ਼ਾਦ ਕਰਾਓ, ਮੈਨੂੰ ਛਡਾ ਦਿਓ। ਇਸ ਤਰ੍ਹਾਂ ਵਾਰੀ-ਵਾਰੀ ਕੋਈ ਚੀਖ ਰਿਹਾ ਹੈ, ਵਾਰੀ-ਵਾਰੀ ਕੋਈ ਬੋਲ ਰਿਹਾ ਹੈ। ਕਹਿਣ ਲੱਗੇ, ਇਹ ਨਾ ਹੋਵੇ ਕਿਤੇ ਇਸ ਧਰਮਸ਼ਾਲਾ ਦੇ ਵਿੱਚ ਲੁਟੇਰੇ ਹੀ ਬੈਠੇ ਹੋਣ, ਜਿਹੜੇ ਰਾਤ ਦੇ ਵਕਤ ਕਿਸੇ ਬੰਦੇ ਨੂੰ ਕੈਦਖਾਨੇ ਦੇ ਵਿੱਚ ਪਾ ਕੇ ਉਹਦੇ ਤੇ ਤਸ਼ੱਦਦ ਕਰਦੇ ਹੋਣ। ਉਸਨੇ ਥੋੜਾ ਜਿਹਾ ਤਹੱਈਆ ਕਰਕੇ, ਥੋੜਾ ਜਿਹਾ ਯਤਨ ਕਰਕੇ ਇਹਦੀ ਇਨਵੈਸਟੀਗੇਸ਼ਨ, ਇਹਦੀ ਛਾਣਬੀਣ ਕਰਨ ਦਾ ਯਤਨ ਕੀਤਾ, ਤਹਿਕੀਕਾਤ ਕਰਨੀ ਸ਼ੁਰੂ ਕੀਤੀ। ਤਹਿਕੀਕਾਤ ਦੇ ਵਿੱਚ ਉਹਨੂੰ ਇੱਕ ਗੱਲ ਸਮਝ ਲੱਗੀ ਕਿ ਜਿਹੜੇ ਪਾਸੋਂ ਆਵਾਜ਼ ਆ ਰਹੀ ਹੈ, ਉਹ ਨੇੜੇ ਹੀ ਇੱਕ ਕਮਰਾ ਸੀ। ਜਿਸ ਪਾਸੇ ਆਵਾਜ਼ ਆ ਰਹੀ ਸੀ, ਉਸ ਕਮਰੇ ਵੱਲ ਉਹ ਗਿਆ। ਉਹਨੇ ਉਸ ਕਮਰੇ ਦੇ ਵਿੱਚ ਲੱਗੀ ਹੋਈ ਮਸ਼ਾਲ ਜਗਾਈ। ਚੀਖਾਂ ਬਿਲਕੁਲ ਨੇੜੇ ਹੀ ਆ ਰਹੀਆਂ ਸਨ। ਉਸ ਕਮਰੇ ਵਿੱਚ ਦਾਖਲ ਹੋਇਆ ਕਿ ਇਸ ਕਮਰੇ ਵਿੱਚੋਂ ਕੋਈ ਚੀਖ ਰਿਹਾ ਹੈ। ਚੀਖਣ ਦੀ ਆਵਾਜ਼ ਸੁਣ ਕੇ ਉਸ ਕਮਰੇ ਦੀ ਮਸ਼ਾਲ ਜਗਾਈ। ਮਸ਼ਾਲ ਜਗਾਈ ਤੇ ਉਹ ਕੀ ਦੇਖਦਾ ਹੈ? ਇੱਕ ਪਿੰਜਰਾ ਹੈ ਤੇ ਪਿੰਜਰੇ ਦੇ ਵਿੱਚ ਇੱਕ ਤੋਤਾ ਕੈਦ ਹੈ।
ਇੱਕ ਪਿੰਜਰਾ ਹੈ, ਪਿੰਜਰੇ ਵਿੱਚ ਤੋਤਾ ਕੈਦ ਹੈ ਤੇ ਤੋਤਾ ਵਾਰੀ-ਵਾਰੀ ਕੁਰਲਾ ਰਿਹਾ ਹੈ ਕਿ ਮੈਨੂੰ ਛੁਡਾਓ, ਮੈਨੂੰ ਆਜ਼ਾਦ ਕਰਾਓ, ਮੈਨੂੰ ਆਜ਼ਾਦ ਕਰਾਓ। ਤੋਤੇ ਦੇ ਕੁਰਲਾਉਣ ਦਾ ਕਾਰਨ ਇਹੀ ਸੀ, ਜਦੋਂ ਰਾਤ ਹੋ ਜਾਂਦੀ ਸੀ, ਹਨੇਰਾ ਹੋ ਜਾਂਦਾ ਸੀ, ਉਹ ਤੋਤਾ ਆਪਣੇ ਆਪ ਨੂੰ ਕੈਦ ਵਿੱਚ ਮਹਿਸੂਸ ਕਰਦਾ ਸੀ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਸੀ। ਅਸਲ ਦੇ ਵਿੱਚ ਉਹ ਤੋਤਾ ਮਾਲਕ ਦਾ ਪਾਲਤੂ ਤੋਤਾ ਸੀ। ਉਸ ਨੂੰ ਮੁਕਤੀ ਦਾ ਕੋਈ ਪਤਾ ਨਹੀਂ ਸੀ, ਪਰ ਮੁਕਤੀ ਮੁਕਤੀ ਕੁਰਲਾਉਂਦਾ ਸੀ। ਆਜ਼ਾਦ ਹੋਣ ਦਾ ਉਹਨੂੰ ਕੋਈ ਆਜ਼ਾਦ ਹੋਣ ਦਾ ਸ਼ੌਂਕ ਨਹੀਂ ਸੀ। ਉਹਨੇ ਇੱਕ ਲਫ਼ਜ਼ ਹੀ ਸਿੱਖ ਲਿਆ ਸੀ, ਆਜ਼ਾਦ, ਵੀ ਮੈਂ ਆਜ਼ਾਦ ਹੋ ਜਾਂ, ਮੈਨੂੰ ਕੋਈ ਛੁਡਾ ਦਿਓ, ਮੈਨੂੰ ਕੋਈ ਆਜ਼ਾਦ ਕਰਵਾ ਦਿਓ। ਲਫ਼ਜ਼ ਗਾਹੇ ਬਗਾਹੇ ਕਿਤੇ ਨਾ ਕਿਤੇ ਉਹਨੇ ਸੁਣ ਲਿਆ ਹੋਏਗਾ ਤੇ ਸਿੱਖ ਲਿਆ। ਉਹ ਬੰਦੇ ਨੂੰ ਤਰਸ ਆਇਆ ਵੀ ਸ਼ਾਇਦ ਇਸ ਮਾਲਕ ਨੇ ਧੱਕੇ ਨਾਲ ਇਸ ਤੋਤੇ ਨੂੰ ਪਿੰਜਰੇ ਵਿੱਚ ਪਾਇਆ ਤੇ ਆਪਾਂ ਇਸ ਤੋਤੇ ਨੂੰ ਇਸ ਬੰਦੀ ਦੇ ਵਿੱਚੋਂ ਮੁਕਤ ਕਰ ਦਿੰਨੇ ਹਾਂ। ਹੁਣ ਉਹਨੇ ਜਦੋਂ ਉਸ ਤੋਤੇ ਨੂੰ ਉਸ ਪਿੰਜਰੇ ਚੋਂ ਕੱਢਣਾ ਚਾਹਿਆ, ਉਹਨੇ ਤੋਤੇ ਨੂੰ ਪਿੰਜਰੇ ਚੋਂ ਕੱਢਣ ਲੱਗਿਆ ਤੇ ਤੋਤੇ ਨੇ ਉਹਦੇ ਹੱਥਾਂ ਦੇ ਉੱਤੇ ਨੌਂਦਰਾਂ ਵੀ ਮਾਰੀਆਂ, ਉਹਦੇ ਹੱਥਾਂ ਦੇ ਉੱਤੇ ਚੁੰਝਾਂ ਦੇ ਨਾਲ ਚੱਕ ਵੀ ਵੱਢੇ, ਦੰਦੀਆਂ ਵੀ ਵੱਢੀਆਂ, ਕਹਿਣ ਦਾ ਭਾਵ ਉਹਦੇ ਹੱਥਾਂ ਦੇ ਵਿੱਚੋਂ ਖੂਨ ਵੀ ਸਿੰਮ ਗਿਆ। ਪਰ ਉਹ ਪਰਉਪਕਾਰ ਕਰਨ ਵਾਲਾ ਮਨੁੱਖ, ਉਹਦੇ ਅੰਦਰ ਪਰਉਪਕਾਰ ਦੀ ਭਾਵਨਾ ਜਾਗੀ ਹੋਈ ਹੈ, ਉਹ ਉਸ ਤੋਤੇ ਨੂੰ ਬਾਹਰ ਕੱਢਦਾ ਹੈ। ਬਾਹਰ ਕੱਢਦਾ, ਹੁਣ ਮਸ਼ਾਲ ਕਮਰੇ 'ਚ ਜਗ ਰਹੀ ਹੈ, ਤੋਤਾ ਹੁਣ ਜਿਹੜਾ ਸ਼ਾਂਤ ਹੈ। ਜਦੋਂ ਉਹਨੂੰ ਕਮਰੇ ਦਾ ਹਨੇਰਾ ਜਿਵੇਂ ਹੀ ਛੱਟ ਗਿਆ, ਤੋਤਾ ਸ਼ਾਂਤ ਹੋ ਗਿਆ ਤੇ ਕਹਿਣ ਲੱਗੇ ਉਹ ਬਾਹਰ ਕੱਢ ਕੇ ਤੋਤੇ ਨੂੰ ਪਿੰਜਰੇ ਤੋਂ ਬਾਹਰ ਬਿਠਾਉਂਦਾ, ਤੋਤਾ ਦੌੜ ਕੇ ਫਿਰ ਆ ਕੇ ਪਿੰਜਰੇ 'ਚ ਹੀ ਵੜ ਜਾਂਦਾ। ਉਹ ਮਸ਼ਾਲ ਬੁਝਾ ਕੇ ਫਿਰ ਬਾਹਰ ਜਾਣ ਲੱਗਦਾ ਹੈ, ਤੋਤਾ ਫਿਰ ਰੌਲਾ ਪਾਉਂਦਾ, ਮੈਨੂੰ ਬਚਾਓ, ਮੈਨੂੰ ਮੁਕਤ ਕਰਾਓ, ਮੈਂ ਬਹੁਤ ਕੈਦਖਾਨੇ ਵਿੱਚ ਹਾਂ, ਮੈਨੂੰ ਮੁਕਤ ਕਰਾਓ। ਬੋਲਣ ਵਾਲਾ ਤੋਤਾ ਸੀ। ਦੁਬਾਰਾ ਫਿਰ ਮਸ਼ਾਲ ਜਗਾਉਂਦਾ ਹੈ, ਫਿਰ ਤੋਤੇ ਨੂੰ ਕੱਢਦਾ ਹੈ। ਉਹ ਵਾਰੀ-ਵਾਰੀ ਇਸ ਪ੍ਰਕਰਨ ਨੂੰ ਕਈ ਵਾਰੀ ਦੁਹਰਾਉਂਦਾ ਹੈ। ਤੋਤੇ ਨੂੰ ਆਜ਼ਾਦ ਕਰਨ ਦਾ ਯਤਨ ਕਰਦਾ ਹੈ, ਪਰ ਉਹ ਆਜ਼ਾਦ ਨਹੀਂ ਹੁੰਦਾ। ਅਸਲ ਦੇ ਵਿੱਚ ਮੁਕਤ ਕਰਵਾਉਣ ਦੀ ਜਿਹੜੀ ਚੀਖ ਚਿਹਾੜਾ ਸੀ, ਇਹ ਉਸ ਤੋਤੇ ਦੀ ਆਦਤ ਸੀ, ਉਹ ਮੁਕਤ ਨਹੀਂ ਸੀ ਹੋਣਾ ਚਾਹੁੰਦਾ। ਮੈਂ ਇੱਕ ਬੇਨਤੀ ਕਰਾਂ, ਅਸੀਂ ਧਰਮੀ ਹੋਣ ਦੀ ਆਦਤ ਪਾਲ ਲਈ ਹੈ, ਅਸੀਂ ਸੱਚਮੁੱਚ ਧਰਮੀ ਨਹੀਂ ਹੋਣਾ ਚਾਹੁੰਦੇ। ਬੰਦੇ ਨੂੰ ਮੁਕਤ ਕਰਨ ਦੇ ਜਿਹੜੇ ਕਰਮ ਕਾਂਡ ਨੇ, ਉਹ ਸਾਡੀ ਇੱਕ ਆਦਤ ਬਣ ਗਈ ਹੈ, ਅਸੀਂ ਸੱਚਮੁੱਚ ਮੁਕਤ ਨਹੀਂ ਹੋਣਾ ਚਾਹੁੰਦੇ। ਅਸੀਂ ਬੰਦੇ ਦੀ ਮੁਕਤੀ ਦਾ ਪ੍ਰਬੰਧ ਉਹਦੇ ਮਰਨ ਤੋਂ ਬਾਅਦ ਕਰਦੇ ਹਾਂ। ਜਿੰਨੇ ਵੀ ਕਰਮ ਕਾਂਡ ਨੇ ਮੌਤ ਤੋਂ ਬਾਅਦ ਕੀਤੇ ਜਾਂਦੇ ਨੇ, ਬੰਦੇ ਨੂੰ ਮੁਕਤ ਕਰ ਦਈਏ। ਜਿਹੜੇ ਬੰਦੇ ਦੀ ਮੁਕਤੀ ਵਾਸਤੇ ਅਸੀਂ ਸਾਰੇ ਯਤਨ ਕਰਦੇ ਹਾਂ, ਜਿਉਂਦਿਆਂ ਜੀ ਉਹਨੇ ਆਪਣੀ ਮੁਕਤੀ ਵਾਸਤੇ ਇੱਕ ਵੀ ਪ੍ਰਬੰਧ ਨਹੀਂ ਕੀਤਾ ਹੁੰਦਾ। ਮੰਨੀਏ ਨਾ ਮੰਨੀਏ ਗੱਲ ਵੱਖਰੀ, ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ। ਇਹ ਸਾਰਾ ਕੁਝ ਸਾਡੇ ਸਾਰਿਆਂ ਦੇ ਘਰਾਂ 'ਚ, ਮੇਰੇ ਘਰ 'ਚ ਵੀ, ਤੁਹਾਡੇ ਵੀ, ਆਪਣੇ ਸਾਰਿਆਂ ਦੇ ਹੁੰਦਾ ਹੈ। ਸਾਰੇ ਸਾਧਨ ਅਸੀਂ ਮੁਕਤੀ ਵਾਸਤੇ ਕਰਦੇ ਹਾਂ, ਪਰ ਕੋਈ ਬੰਦਾ ਮੁਕਤ ਨਹੀਂ ਹੋਣਾ ਚਾਹੁੰਦਾ।
ਅਸੀਂ ਸਾਰਾ ਕੁਝ ਜਿਹੜਾ ਹੈਗਾ ਉਹ ਪਕੜ ਕੇ ਰੱਖਣਾ ਚਾਹੁੰਦੇ ਆ ਤੇ ਨਾਲ ਨਾਲ ਇਹ ਵੀ ਕਹਿੰਦੇ ਆ ਅਸੀਂ ਮੁਕਤ ਵੀ ਹੋ ਜਾਈਏ। ਅਸੀਂ ਮੋਹ ਦੇ ਵਿੱਚ ਗਰਸੇ ਵੀ ਹੋਏ ਆ ਤੇ ਵਾਰੀ-ਵਾਰੀ ਅਸੀਂ ਗੁਰੂ ਦੇ ਕੋਲ ਬਹਿ ਕੇ ਵੀ ਕਈ ਵਾਰੀ ਆਪਣੇ ਮੋਹ ਨੂੰ, ਸਾਡੇ ਅੰਦਰਲਾ ਮੋਹ ਉਜਾਗਰ ਹੋ ਜਾਂਦਾ ਹੈ, ਗੁਰੂ ਦੇ ਕੋਲ ਬੈਠਾ ਵੀ ਲੋਭ ਉਜਾਗਰ ਹੋ ਜਾਂਦਾ ਹੈ। ਪਰ ਅਸੀਂ ਰਸਨਾ ਦੇ ਵਿੱਚ ਉਹ ਵੀ ਕਹਿ ਰਹੇ ਹੁੰਦੇ ਹਾਂ, ਵਾਹਿਗੁਰੂ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਵਾਰੀ-ਵਾਰੀ ਜ਼ਬਾਨ ਇਹ ਕਹਿ ਰਹੀ ਹੁੰਦੀ ਹੈ, ਵਾਹਿਗੁਰੂ ਅੰਦਰ ਦਾ ਕਾਮ ਮਿਟ ਜਾਏ, ਅੰਦਰ ਦਾ ਕ੍ਰੋਧ ਮਿਟ ਜਾਏ, ਅੰਦਰ ਦਾ ਲੋਭ ਮਿਟ ਜਾਏ, ਅੰਦਰ ਦਾ ਹੰਕਾਰ ਮਾਰ ਦਿਓ ਵਾਹਿਗੁਰੂ, ਅੰਦਰ ਦੀ ਹਉਮੈ ਮਰ ਜਾਏ। ਨਿੱਤ ਅਸੀਂ ਕਹਿ ਰਹੇ ਹੁੰਦੇ ਆ, ਪਰ ਅੰਦਰ ਵਾਲਾ ਜਿਹਦੀ ਹਉਮੈ ਨੂੰ ਮਾਰਨ ਦਾ ਯਤਨ ਕਰਨਾ ਹੈ, ਉਹ ਅਸੀਂ ਕਦੇ ਵੀ ਨਹੀਂ ਚਾਹੁੰਦੇ ਹੁੰਦੇ। ਮੁਕਤੀ ਦੀਆਂ ਗੱਲਾਂ ਬੰਦਾ ਸਾਰੀ ਉਮਰ ਕਰਦਾ ਹੈ, ਪਰ ਮੁਕਤ ਹੋਣਾ ਨਹੀਂ ਚਾਹੁੰਦਾ। ਕਮਾਲ ਹੈ, ਤੋਤੇ ਵਰਗਾ ਜੀਵਨ ਹੈ। ਫਿਰ ਇਹਨੂੰ ਅਸੀਂ ਜਾਨਵਰਾਂ ਵਾਲਾ ਜੀਵਨ ਹੀ ਕਹਾਂਗੇ ਕਿ ਅਸੀਂ ਰੌਲਾ ਜ਼ਰੂਰ ਪਾਉਂਦੇ ਆ ਕਿ ਸਾਨੂੰ ਛੁਡਾ ਦਿਓ ਇਸ ਪਿੰਜਰੇ ਚੋਂ, ਪਰ ਅਸੀਂ ਉਸ ਪਿੰਜਰੇ ਦੇ ਨਾਲ ਇੰਨਾ ਕੁ ਬੱਝੇ ਆ ਕਿ ਜੇਕਰ ਸਾਨੂੰ ਕੋਈ ਉਸ ਪਿੰਜਰੇ ਚੋਂ ਕੱਢਣ ਵਾਲਾ ਆ ਜਾਵੇ ਤੇ ਅਸੀਂ ਉਹਦੇ ਹੱਥਾਂ ਨੂੰ ਸਭ ਤੋਂ ਪਹਿਲਾਂ ਲਹੂ ਲੁਹਾਨ ਕਰਾਂਗੇ। ਮੈਂ ਕੱਲ ਕੇ ਪਰਸੋਂ ਵੀ ਬੇਨਤੀ ਕਰ ਰਿਹਾ ਸੀ ਕਿ ਜਿਹੜਾ ਸਾਨੂੰ ਨੀਂਦ ਤੋਂ ਜਗਾਉਂਦਾ ਹੈ, ਡਿਸਟਰਬਰ ਅਸੀਂ ਉਹਨੂੰ ਮੰਨਦੇ ਵੀ ਉਹ ਡਿਸਟਰਬਰ ਆਫ my sleep, ਕਹਿੰਦੇ ਜਿਹੜਾ ਵੀ ਸਾਡੀ ਨੀਂਦ ਦੇ ਵਿੱਚੋਂ ਸਾਨੂੰ ਡਿਸਟਰਬ ਕਰੇ, ਤੇ ਜਿਹੜਾ ਬੰਦਾ ਨੀਂਦ ਤੋਂ ਸਾਨੂੰ ਜਗਾ ਕੇ ਸਾਨੂੰ ਰਾਹੇ ਤੋਰਨ ਦਾ ਯਤਨ ਕਰੇ।